ਹੋ ਬਗਲੀ ਪਾ ਕੇ ਘੁੰਮਦੇ ਨੇ ਹਰ ਘਰ ਵਿੱਚ ਵੋਟਾਂ ਨੂੰ, ਬਗਲੀ ਪਾ ਕੇ ਘੁੰਮਦੇ ਨੇ ਹਰ ਘਰ ਵਿੱਚ ਵੋਟਾਂ ਨੂੰ। ਉਹ ਜਿੱਤ ਕੇ ਮੂੰਹ ਵਿਖਾਉਂਦੇ ਨਹੀਂ ਫਿਰ ਲੀਡਰ ਲੋਕਾਂ ਨੂੰ, ਜਿੱਤ ਕੇ ਮੂੰਹ ਵਿਖਾਉਂਦੇ ਨਹੀਂ ਫਿਰ ਲੀਡਰ ਲੋਕਾਂ ਨੂੰ। ਵਾਅਦੇ ਕਰਦੇ ਝੂਠੇ ਲੋਕਾਂ ਨਾਲ ਹਜ਼ਾਰਾਂ ਨੇ। ਰਿਸ਼ਵਤ ਉੱਤੇ ਚੱਲਣ ਦੇਸ਼ ਦੀਆਂ ਸਰਕਾਰਾਂ ਨੇ, ਟੈਕਸ ਉੱਤੇ ਚੱਲਦੀਆਂ ਦੇਸ਼ ਦੀਆਂ ਸਰਕਾਰਾਂ ਨੇ। ਉਹ ਟੈਕਸ ਲੈ ਕੇ ਠੇਕਿਆਂ ਦੇ ਵਿੱਚ ਜ਼ਹਿਰ ਵਿਕਾਉਂਦੀ ਏ, ਟੈਕਸ ਲੈ ਕੇ ਠੇਕਿਆਂ ਦੇ ਵਿੱਚ ਜ਼ਹਿਰ ਵਿਕਾਉਂਦੀ ਏ। ਹਾਨੀਕਾਰਕ ਦਾ ਵੀ ਨਾਲੇ ਲੇਬਲ ਲਾਉਂਦੀ ਏ, ਹਾਨੀਕਾਰਕ ਦਾ ਵੀ ਨਾਲੇ ਲੇਬਲ ਲਾਉਂਦੀ ਏ। ਉਹ ਪੀ ਕੇ ਜਿਹਨੂੰ ਮਰਦੇ, ਪੀ ਕੇ ਜਿਹਨੂੰ ਮਰਦੇ ਲੋਕੀ ਰੋਜ਼ ਹਜ਼ਾਰਾਂ ਨੇ। ਟੈਕਸ ਉੱਤੇ ਚੱਲਣ ਦੇਸ਼ ਦੀਆਂ ਸਰਕਾਰਾਂ ਨੇ, ਟੈਕਸ ਉੱਤੇ ਚੱਲਦੀਆਂ ਦੇਸ਼ ਦੀਆਂ ਸਰਕਾਰਾਂ ਨੇ।